ਜ਼ਿੰਦਾ ਬਜ਼ੁਰਗ ਬੇਬੇ ਨੂੰ ਵਿਭਾਗ ਦੇ ਰਿਕਾਰਡ ਦੇ ਵਿੱਚ ਮਰੀ ਵਖਾ ਕੇ 6 ਮਹੀਨੇ ਤੋਂ ਉਸ ਦੀ ਪੈਨਸ਼ਨ ਹੀ ਕੱਟ ਦਿੱਤੀ ਗਈ ਹੈ ਜਦ ਦੇ ਬੇਬੇ ਬੈਂਕ ਪੈਸੇ ਕਢਵਾਉਣ ਦੇ ਲਈ ਗਈ ਹੈ ਤਾਂ ਉਲਟਾ ਬੈਂਕ ਨੇ ਬੇਬੇ ਦੇ 85000 ਰੁਪਏ ਕੱਢ ਲਏ ਨੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਗਰੀਬ ਤੇ ਆਮ ਜਨਤਾ ਨੂੰ ਬੜੀਆਂ ਸਹੂਲਤਾਂ ਦੇਣ ਦੇ ਦਾਅਵੇ ਕੀਤੇ ਜਾਂਦੇ ਨੇ ਪਰ ਇੱਕ ਬੜਾ ਹੀ ਹੈਰਾਨ ਕਰਦਾ ਮਾਮਲਾ ਜਿਉਂਦੀ ਜਾਗਦੀ ਬੇਬੇ ਜਿਸ ਦੇ ਬੁਢਾਪੇ ਦਾ ਸਹਾਰਾ ਸੀ ਬੁਢਾਪਾ ਪੈਨਸ਼ਨ ਪਰ ਉਹ ਬੰਦ ਹੋ ਜਾਂਦੀ ਹੈ ਤੇ ਬਜ਼ੁਰਗ ਦੇ ਜੀਣ ਦਾ ਸਹਾਰਾ ਖਤਮ ਹੋ ਜਾਂਦਾ ਜੋ ਪੈਨਸ਼ਨ ਦੇ ਆਸਰੇ ਆਪਣੀ ਜ਼ਿੰਦਗੀ ਕੱਟ ਰਹੇ ਹੁੰਦੇ ਨੇ ਅਜੇ ਹਾਈ ਹੋਇਆ ਗੁਰਦਾਸਪੁਰ ਦੇ ਪਿੰਡ ਵਡਾਲਾ ਦੇ ਵਿੱਚ ਜਿੱਥੇ ਇਹ ਜਿਹਾ ਹੀ ਹੋਇਆ ਗੁਰਦਾਸਪੁਰ ਦੇ ਪਿੰਡ ਵਡਾਲਾ ਦੇ ਵਿੱਚ ਜਿੱਥੇ ਪਿੰਡ ਵਡਾਲਾ ਗਰੰਥੀਆਂ ਤੋਂ ਹੀ ਮਾਮਲਾ ਸਾਹਮਣੇ ਆਇਆ ਵਿਭਾਗ ਦੀ ਗਲਤੀ ਦੇ ਚਲਦਿਆਂ ਜ਼ਿੰਦਾ ਬੇਬੇ ਨੂੰ ਮਰਿਆ ਘਰਾਰ ਕਰਕੇ ਆਪਣੇ ਰਿਕਾਰਡ ਦੇ ਵਿੱਚ ਉਸ ਨੂੰ 6 ਮਹੀਨੇ ਤੋਂ ਮਰਿਆ ਵਿਖਾ ਕੇ ਉਸ ਦੀ ਪੈਨਸ਼ਨ ਹੀ ਬੰਦ ਕਰ ਦਿੱਤੀ ਗਈ ਬੇਬੇ ਦਾ ਇੱਕ ਪੁੱਤ ਕੈਂਸਰ ਦਾ ਨਾਂ ਦੀ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੈ ਤੇ ਦੂਜਾ ਅਪਾਹਜ ਹੈ ਬਜ਼ੁਰਗ ਬੇਬੇ ਖੁਦ ਹਾਰਟ ਦੀ ਮਰੀਜ਼ ਹੈ ਤਾਂ ਦੱਸੋ ਹੁਣ ਬੇਬੇ ਜਾਵੇ ਤੇ ਕਿੱਧਰ ਨੂੰ ਜਾਵੇ ਉਲਟਾ ਬੈਂਕ ਨੇ ਵਿਭੇਦੀ 85000 ਰੁਪਏ ਵੀ ਕੱਢ ਦਿੱਤੇ ਨੇ ਬੈਂਕ ਦਾ ਕਹਿਣਾ ਹੈ ਕਿ ਸਾਡੇ ਰਿਕਾਰਡ ਦੇ ਵਿੱਚ ਤੁਸੀਂ ਮਰੇ ਹੋਏ ਹੋ ਤੇ 4 ਸਾਲ ਤੋਂ ਪੈਨਸ਼ਨ ਲੈ ਰਹੇ ਹੋ ਉਹਨੇ ਬਜ਼ੁਰਗ ਬੇਬੇ ਜਾਵੇ ਤੇ ਆਖਿਰ ਕਿੱਧਰ ਨੂੰ ਜਾਵੇ ਮੈਂ ਉਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾਂ ਕਰਤਾ ਮੈਂ ਕਿਹਾ ਕਿ ਟ੍ਰਾਂਸਫਰੇ ਲਈ ਤੇ ਟ੍ਰਾਂਸਫਰਵਾਇਆ ਮੈਂ ਕਿਹਾ ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾ ਕੇ ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ ਆਹੀ ਇਹਨੇ ਕੰਮ ਕਰ ਕਰ ਮੈਨੂੰ ਕੁਝ ਨਹੀਂ ਦੱਸਿਆ ਤੇ ਕਿ ਪਤਸੁੰਨ ਆਪਣੇ ਮੇਂਡੇ ਲੈ ਕੇ ਆਈ ਨਹੀਂ ਹੈ ਤੇ ਉਹ ਐਨੇ ਸਪੁੱਟਾ ਹੁਣ ਕਿ ਤੁਹਾਡੀ ਮਾਂ ਮਰ ਤੀ ਜੇ 4 ਸਾਲ ਹੋ ਗਏ ਫੇਰ ਸਾਨੂੰ ਆਜਣਾ ਪੈ ਗਿਆ ਵੀ ਅਸੀਂ ਕਿੱਥੇ ਜਾਈਏ ਹੋ ਰਹੇ ਆਈ ਤਾਂ ਕਿੱਧਰ ਨਹੀਂ ਜਾ ਸਕਦੇ ਹਾਂਜੀ ਕਿੰਨੇ ਬਾਰੇ ਬੈਠੇ ਜਿਹੜੇ ਜਿਹਾ ਪਾਸ ਨਹੀਂ ਨਾ ਇਹ ਸਾਰੇ ਰਾ ਇਹ ਨਹੀਂ ਪਾਸ ਫੋਨ ਮੈਂ ਮੇਨੋਂ ਖਾਤਮੇ ਨੂੰ ਖਾਤਾ ਤੋਂ ਖੋਲ ਦੇ ਘਰੇ ਮੇਰੇ ਕੰਸੀ ਬਲ ਸਰਕਾਰ ਮੈਨੂੰ ਦੇ ਦੇ ਮੈਨੂੰ ਬਾਬਾ ਨੂੰ ਨੀਂਦ ਆ ਗਈ ਨਾ ਦੀ ਜਿਸੀ ਨਾ ਮੈਨੂੰ ਨੀਂਦ ਹੁੰਦੀ ਮੈਂ ਤਾਂ ਲੋਟ ਛੱਡ ਟੈਂਸ਼ਨ ਵਜੇ ਮੈਂ ਤਾਂ ਅੱਟੇ ਤੁਰੇ ਫਿਰ ਦਿੱਸਦਾ ਨਹੀਂ ਆਵਾਂ ਇਹ ਕੀ ਕਾਰਨ ਹੋ ਗਿਆ ਵਾ ਕੀ ਕਿੰਨੇ ਕੰਮ ਕਰਤਾ ਤੇ ਕਿੰਨੇ ਮਰਿਆ ਦਾ ਇਹ ਇਹਨੇ 6 ਮਿੰਟ ਪਹੁੰਚਾਤਾ ਤੇ ਪੈ ਕੇ ਵੀ ਪੀਸਾ ਰ ਸੁਣੂ ਕੋਮ ਮਿਲਿਆ ਨਹੀਂ ਨਾ ਇਹਨੇ ਚੰਦੇਲੀ ਕਾਇਬ ਅਜਾ ਲੱਗਦਾ ਵੀ ਕਿਨੇ ਕਿਨੇ ਹਾਂ ਤੇ ਪੁੱਛਾ ਕੀਤਾ ਇਹਨੂੰ ਪਾਇਦੇ ਲੱਗੇ ਕਿ ਸਾਨੂੰ ਇਹ ਹੀ ਜਾਨਣਾ ਚਾਹੁੰਦੇ ਮਦਦ ਵੀ ਨੋ ਵੀ ਕਿਤੇ ਜਿਹੜੇ ਕੜਦੇ ਇਹਨਾਂ ਨੂੰ ਸਮਾਂ ਹੋ ਗਿਆ ਜਿਹੜੇ ਕੜਦੇ ਚੇਅਰ ਮੈਂ ਉਹ ਅੱਜ ਮਰਿਆ ਇਕਰਾਰ ਕੀਤਾ ਹੋ ਕਿ ਮੈਂ ਰਹੂੰ ਕਿੰਨੇ ਦਿਨ ਤੋਂ ਮਰਿਆ ਹੋ ਚਾਰ ਸਾਲ ਹੋ ਗਏ ਚਾਰ ਸਾਲ ਆਏ ਉਸੇ ਮੈਡਮ ਨੇ ਬੱਜੀ ਨੇ ਬੰਦੇ ਨੇ ਦੱਸਿਆ 500 ਵਿਚਾਰ ਉਹਨੇ ਇਹਨਾਂ ਨੇ ਗੱਲ ਕਰਨ ਦੇ ਜਦ ਮਰਿਆ ਤਾਂ ਗਏ ਆਏ ਆ ਸਾਨੂੰ ਪਰ ਖਾਤਾ ਮੈਂ ਤਾਂ ਨਹੀਂ ਖੋਲਣ ਤਾਂ ਜਾਂਦੇ ਨਹੀਂ ਆਹੀ ਨਹੀਂ ਖੋਲ ਸਕਦੇ ਪਰਵਾਹ ਕਿ ਮੇਰਾ ਇਹ ਬੇਟਾ ਵਾ ਮੇਰੀ ਨੋ ਵਾ ਮੇਰੇ ਇਹਦੇ ਦੋ ਬੇਟੇ ਆ ਤੇ ਕਿਦਕ ਮੇਰਾ ਛੋਟਾ ਬੱਚਾ ਜੀ ਆਹ ਬਾੜ ਦੇ ਮਰੀਜ਼ ਹੈ ਹਾਂਜੀ ਤੇ ਬੇਟਾ ਕਿਸ ਵਾਰ ਹਾਂਜੀ ਉਹ ਜਿਆ ਪਰ ਹੜ ਦੇ ਮਰੀਜ਼ ਹੈ ਬੇਟਾ ਵੀ ਤਾਂ ਲਗੀ ਹਾਂ ਹਾਂਜੀ ਨਹੀਂ ਮੇਰੇ ਪੁੱਤੇ ਵੀ ਨਿਕ ਠੀਕ ਹਨ ਇਹਦਾ ਵੀ ਚਿੰਤਾ ਨਹੀਂ ਹੋ ਰਹੀ ਨੇ ਹਾਂ ਹਾਂਜੀ ਇਹਨੂੰ ਕੈਂਸਰ ਦੀ ਨੁਕਸਬਾਏ ਨੂੰ ਜੀ ਦੂਜਾ ਬਹੁਤ ਜਾਵਾ ਤੇ ਕਿਹਾ ਕਿ ਆਹ ਤੇ ਇੱਥੇ ਹੀ ਹੁਣੇ ਉਹ ਤੇਰੇ ਉੱਤੇ ਲੱਗ ਗਿਆ ਪਤਾ ਨਹੀਂ ਕਿੱਥੇ ਚਲ ਗਿਆ ਬਾਈ ਅਸੀਂ ਤਾਂ ਥੱਲੇ ਵੀ ਜਾਵਾਂ ਤੇ ਚਲ ਜਾਵਾਂ ਤੇ ਬੰਦੇ ਦੂਹ ਗਰੀ ਚਲ ਜੀ ਉਹ ਇਨਾ ਕਿ ਤੁਸੀਂ ਵੇਖਿਆ ਹੋਗੇ ਕਿ ਤਸਰਦਾ ਕਿਤੇ ਸਰ ਹੁਣ ਸੇ ਮਹੀਨੇ ਸਾਡੀ ਮਾਤਾ ਦੀ 4 ਸਾਲ ਤੋਂ ਪੈਨਸ਼ਨ ਮਿਲਦੀ ਸੀ ਆਰਕਿਪ ਅਭੀ ਪਤਾ ਨਹੀਂ ਕੋਈ ਇਨਕੁਆਇਰੀ ਹੋएगी ਕਿ 6 ਮਹੀਨੇ ਤੋਂ 8 ਮਹੀਨੇ ਤੋਂ ਆਦੀ ਮਾਤਾ ਦੀ ਪੈਨਸ਼ਨ ਕੱਟੀ ਗਈ ਅਹੀਂ ਬਹੁਤ ਕਾਰਵਾਈ ਕੀਤੀ 1 ਮਹੀਨਾ ਲੱਗਿਆ 2 ਵੀ ਨਹੀਂ ਕਿ ਕਾਰਵਾਈ ਤੁਾਨੂੰ ਕਰਦੇ ਸਾਨੂੰ ਕਦੀ ਬੈਂਕ ਤੋਂ ਬੈਂਕ ਜਾਉਣਾ ਬੈਂਕ ਵਾਲਾ ਕੰਮ ਜਿੱਥੋਂ ਪੈਨਸ਼ਨ ਵਾਹੀ ਉੱਤਨੇ ਜਾਓ ਅਹੀਂ ਕਦੀ ਸਿਵਲਾ ਕੰਦਰ ਜਾਣਾ ਕਿ ਰੇਤ ਨੂੰ ਪਛਾਣੂ ਕਰਵਾਹ ਕੋ ਤੱਕ ਪਤਾ ਲੱਗਾ ਅਸੀਂ ਉਦੀ ਤੱਕ ਵੀ ਜਾ ਕੇ ਆ ਕੇ ਆਏ ਕਿ ਸਾਨੂੰ ਇਦਾਂ ਗੱਲ ਵਾ ਉਹ ਕਹਿੰਦੇ ਜਾਓ ਤੁਸੀਂ ਤੁਹਾਡਾ ਹੋ ਜਾਏਗਾ ਅਹੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪਾਸੀ ਰਣ ਸਾਡੀ ਪਿਛਲੇ ਮਹੀਨੇ ਦੀ ਸਾਡ ਨੂੰ ਪਾਈ ਕਿ ਨਹੀਂ ਪਾਈ ਸਾਡੇ ਆਪਣੇ ਕੋਲ ਪੈਸੇ ਸਾਡੇ ਸੀਲ ਹੋ ਗਏ ਸਾਡਾ ਖਾਤਾ ਜਿਹੜਾ ਸੀਲ ਹੋ ਗਿਆ ਤੁਹਾਨੂੰ ਕਿਤੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਸਾਡਾ ਆਦਮੀ ਤੁਸੀਂ ਕਹਿੰਦੇ ਤੁਹਾਡੇ 4 ਸਾਲ ਹੋ ਗਿਆ ਤੁਹਾਡੀ ਮਾਤਾ ਦੀ ਵਿਦਾਇਗੀ ਆ 85000 ਰੁਪਏ ਸਾਡੀ ਵੱਲ ਟੈਗ ਤੇ ਲੋਨ ਕੱਢੀ ਜਾਂਦੀ ਵੀ ਤੁਸੀਂ ਕਿਉਂ ਨਹੀਂ ਲਾ ਲਈ ਆ ਪਰ ਅੱਜ ਅਸੀਂ ਆਰ ਕੇ ਬਾਦੀ ਮਰਾਈ ਅਸੀਂ ਇਹ ਸਰਕਾਰ ਦਾ ਕੁਹਾਰਨਾ ਹੀ ਆ ਕਿ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ ਜਿੱਥੇ ਕਿ ਅਧਿਕਾਰੀ ਕੋ ਗਲਤੀ ਹੋਈ ਆ ਉਹ ਆਪਣੀ ਗਲਤੀ ਸਦਾਰੇ ਤੇ ਹਬੀ ਟੈਨਸ਼ਨ ਬਹਾਲ ਕੀਤੀ ਜਾਵੇ ਅਸੀਂ ਕਈ ਛੇ ਦੇ ਉਮੀਦ ਆ ਅਸੀਂ ਮਸਾਂ ਹੀ ਆਪਾਂ ਕਿਚਲਾ ਕਰਦੇ ਹਾਂ ਤੇ ਅਸੀਂ ਉਹ ਥੋੜੇ ਬੋਤੇ ਪੈਸਾ ਦਵਾਈ ਜਿੰਨੇ ਹੋਣੇ ਆ ਅੱਜ ਹੁਣ ਅਸੀਂ ਮੈਡਮ ਨੇ ਸਾਨੂੰ ਬੈਂਕ ਅਧਿਕਾਰੀ ਨੇ ਆਖਿਆ ਵੀ ਇੱਕ ਅਪਲੀਕੇਸ਼ਨ ਲੈ ਕੇ ਦਿਓ ਬੜੇ ਕੋਈ 171500 ਰੁਪਇਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲਿਆਉਣੀ ਆ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਕਿ ਅਸੀਂ ਪਰੇਸ਼ਾਨ ਆ ਦਾ ਸਾਬ ਨਹੀਂ ਆ ਇਹਨਾਂ ਦਿਨਾਂ ਚ ਰੱਬ ਦਾ ਸਾਨੂੰ ਕਿ ਅਸੀਂ ਆਹਾਰ ਜੇ ਮੀਡੀਅਮ ਦਾ ਯਾ ਸਾਰਾ ਲਿਆ ਤੇ ਸਰਕਾਰ ਤੱਕ ਆਵਾਜ਼ ਹੋਂਦ ਦੀ ਕੋਸ਼ਿਸ਼ ਕੀਤੀ ਹੈ। ਗਾਲੇ ਤੇ ਹੁਣ ਵੈਸੇ ਤੇ ਬੜਾ ਵਧੀਆ ਡੀਲ ਕੀਤਾ ਕਿ ਇਹ ਤੇ ਅਪਲੀਕੇਸ਼ਨ ਦੇ ਕੇ ਦੇ ਤਾਡੀ ਇਹ ਕੋਸ਼ਿਸ਼ ਮੇਲ ਭੇਜ ਕੇ ਉਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਚਾਲੂ ਹੋ ਜਾਈ। ਤੇ ਬਾਕੀ ਪੈਨਸ਼ਨ ਗੜੀ ਗੱਲ ਕੱਟ ਗਈ ਜਾਣ ਦੀ ਜਿਹੜਾ 85000 ਇਹਨਾਂ ਨੇ ਲੋਨ ਕੱਢਿਆ ਬਟੀ ਗਲਤ ਤਰੀਕੇ ਨਾਲ ਪੈਨਸ਼ਨ ਨਹੀਂ ਦੇ ਜੇ। ਕੀ ਬੈਂਕ ਦੇ ਵਿੱਚ ਕੋਈ 1000 ਰੁਪਏ ਲੈ ਸਕਦਾ ਵਾ। ਮਰਿਆ ਬੰਦੇ ਮਰੇ ਬੰਦੇ ਦੇ ਵੀ ਬੈਂਕਰ ਆਇਡੈਂਟੀਟੀ ਦੇਖ ਕੇ ਉਗੁੰਠਾ ਚੈੱਕ ਕਰਕੇ ਫੇਸ ਵੇਖ ਕੇ ਫੇਰ ਵੀ ਆਪਾਂ ਨੂੰ ਪਹਿਚੰਦੀ ਆ ਇਹ ਕੀ ਗੱਲ ਉਧਰ ਦਿੰਦੇ ਰਹੇ ਆ ਨੰਬਰ 2 ਇਹ ਆ ਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਤੇ ਆਪਣੀ ਮਿਸਟੇਕ ਆਈ ਆ ਕਿ ਜਿਹੜੀ ਇਹ ਮਾਤਾ ਨੂੰ 4 ਸਾਲ ਤੋਂ ਲੱਖਿਆ ਗਿਆ ਕਿ ਡੈਥ ਹੋ ਗਈ ਆ ਕੀ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ ਮੈਂ ਇਹੋ ਕਹਣਾ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਣ ਦੇ ਤੋਂ ਇਹ ਕਿਰਪਾ ਕਰਕੇ ਇਸੀ ਜਲਦੀ ਧਿਆਨ ਦਿੱਤਾ ਜਾਵੇ ਆਪਣਾ ਜੋ ਵੀ ਸਾਈਟਾ ਅਪਲੋਡ ਅਪਡੇਟ ਹੋਣ ਵਾਲੀ ਹੈ ਉਹ ਅਪਡੇਟ ਕੀਤੀ ਜਾਵੇ ਯਾਰ ਤਾਂ ਕਿ ਕੋਈ ਹੋਰ ਕਿਸੇ ਦੇ ਫਿਚਰ ਦੇ ਇੱਕ ਪ੍ਰੋਬਲਮ ਨਾ ਹੋ ਜਾਵੇ